ਸਾਡੇ ਜੀ ਸਕੂਲ ਆਫ ਆਰਗੈਨਿਕ ਫਾਰਮਿੰਗ ਹੈ। ਸਕੂਲ ਆਫ ਆਰਗੈਨਿਕ ਫਾਰਮਿੰਗ ਜਿਹੜੀ ਹੈ, ਆਪਣੀ ਆਰਗੈਨਿਕ ਰਿਗਾਰਡਿੰਗ ਜਿੰਨੇ ਫਾਰਮਰਸ ਆ, ਉਹਨਾਂ ਨੂੰ ਇੱਕ ਤਾਂ ਆਰਗੈਨਿਕ ਐਸਪੈਕਟਸ ਤੇ ਟ੍ਰੇਨਿੰਗ ਦਿੰਦਾ। ਇਸ ਤੋਂ ਇਲਾਵਾ ਅਸੀਂ ਜਿਹੜਾ ਜਿੰਨੇ ਵੀ ਸਾਡੇ ਆਪਣੇ ਡਿਸਿਪਲਨਸ ਆ, ਜਿਹਦੇ ਵਿੱਚ ਸਾਡੇ ਛੋਟੀ ਕਿਸਾਨੀ ਵਾਸਤੇ ਸਾਡੇ ਕੋਲ ਇੱਕ ਹੈਗਾ ਇੰਟੈਗਰੇਟਿਡ ਫਾਰਮਿੰਗ ਸਿਸਟਮ ਆ, ਜਿਹਦੇ 'ਚ 2.5 ਏਕੜ ਦੇ ਵਿੱਚ ਹੀ ਫਾਰਮਰ ਪ੍ਰੈਕਟਿਸ ਕਰਕੇ 5 ਤੋਂ 6 ਲੱਖ ਪਰ ਐਨਮ ਜਿਹੜਾ ਨਾ ਕਮਾ ਸਕਦਾ ਵਾ। ਜੈਵਿਕ ਸਰਟੀਫਿਕੇਸ਼ਨ ਆ, ਕਿਹੜੀਆਂ ਕਿਹੜੀਆਂ ਇੰਡੀਆ ਦੇ ਵਿੱਚ ਸਰਟੀਫਾਈ ਕਰਦੀਆਂ ਨੇ, ਫਾਰਮਰ ਨੂੰ ਰਜਿਸਟਰ ਕਰਦੀਆਂ ਨੇ, ਉਹਦੇ ਬਾਰੇ ਅਸੀਂ ਜਾਣਕਾਰੀ ਦਿੰਦੇ ਹਾਂ, ਟ੍ਰੇਨਿੰਗਾਂ ਲਾਉਂਦੇ ਕਿਸਾਨਾਂ ਦੀਆਂ। ਹੋਰ ਜੈਵਿਕ ਜਿਸ ਤਰ੍ਹਾਂ ਕੀਟ ਵਿਗਿਆਨ ਦੇ ਵਿੱਚ ਕੀੜਿਆਂ ਦੀ ਰੋਕਥਾਮ ਕਿਸ ਤਰ੍ਹਾਂ ਜੈਵਿਕ ਢੰਗਾਂ ਨਾਲ ਕਰਨੀ ਆ, ਕੀਟਨਾਸ਼ਕਾਂ ਨਾਲ ਕਰਨੀ ਹੈ ਜਿਹੜੀ ਜੈਵਿਕ ਤਰੀਕੇ ਦੇ ਨਾਲ, ਉਹ ਸਾਰੇ ਅਸੀਂ ਆ ਸਾਰੀਆਂ ਫਸਲਾਂ ਦੇ ਵਿੱਚ ਜਿਹੜੀ ਆਪਣੇ ਸਾਡੀ ਸਿਫਾਰਿਸ਼ ਕੀਤੀ ਹੈ, ਉਹਦੇ ਬਾਰੇ ਅਸੀਂ ਦੱਸਦੇ ਹਾਂ। ਕੁਦਰਤੀ ਤਰੀਕੇ ਨਾਲ ਜਿਹੜੀਆਂ ਜਿਹੜੀਆਂ ਆਪਣੀਆਂ ਫਸਲਾਂ ਵਾ, ਉਹ ਆਪਾਂ ਸਿਫਾਰਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਰੂੜੀ ਦੀ ਖਾਦ ਪਾ ਕੇ, ਵਰਮੀ ਕੰਪੋਸਟ ਜਿਹੜੀ ਹੈ, ਗੰਡੋਇਆਂ ਦੀ ਖਾਦ ਪਾ ਕੇ ਜਾਂ ਮੁਰਗੀਆਂ ਦੀ ਖਾਦ ਪਾ ਕੇ ਜਾਂ ਹੋਰ ਹਰੀ ਖਾਦ ਦੇ ਨਾਲ ਖੇਤ ਨੂੰ ਜਿਹੜਾ ਆਪਣਾ ਨਾਈਟ੍ਰੋਜਨ ਦਾ ਜਿਹੜਾ ਸੋਰਸ ਜਿਹੜਾ ਵਾ ਉਹ ਦੇ ਕੇ ਅਸੀਂ ਕਿਸਾਨਾਂ ਨੂੰ ਜਿਹੜਾ ਵਾ ਉਹਦੇ ਬਾਬਤ ਟ੍ਰੇਨਿੰਗਾਂ ਦਿੰਦੇ ਆ, ਉਹਦੇ ਬਾਰੇ ਦੱਸਦੇ ਆ ਤੇ ਉਹਨਾਂ ਨੂੰ ਨਾਲ ਆਪਾਂ ਜੋੜ ਰਹੇ ਆ ਜੀ।
ਹੈਲੋ ਸਰ, ਸਰ ਤੁਸੀਂ ਆਪਣੇ ਸਟਾਲ ਬਾਰੇ ਥੋੜਾ ਡਿਸਕ੍ਰਾਈਬ ਕਰੋ, ਕੀ ਕੀ ਹੈ ਤੁਹਾਡੇ ਕੋਲ?
ਸਾਡੇ ਜੀ ਸਕੂਲ ਆਫ ਆਰਗੈਨਿਕ ਫਾਰਮਿੰਗ ਹੈ। ਸਕੂਲ ਆਫ ਆਰਗੈਨਿਕ ਫਾਰਮਿੰਗ ਜਿਹੜੀ ਹੈ, ਆਪਣੀ ਆਰਗੈਨਿਕ ਰਿਗਾਰਡਿੰਗ ਜਿੰਨੇ ਫਾਰਮਰਸ ਆ, ਉਹਨਾਂ ਨੂੰ ਇੱਕ ਤਾਂ ਆਰਗੈਨਿਕ ਐਸਪੈਕਟਸ ਤੇ ਟ੍ਰੇਨਿੰਗ ਦਿੰਦਾ। ਇਸ ਤੋਂ ਇਲਾਵਾ ਅਸੀਂ ਜਿਹੜਾ ਜਿੰਨੇ ਵੀ ਸਾਡੇ ਆਪਣੇ ਡਿਸਿਪਲਨਸ ਆ, ਜਿਹਦੇ ਵਿੱਚ ਸਾਡੇ ਛੋਟੀ ਕਿਸਾਨੀ ਵਾਸਤੇ ਸਾਡੇ ਕੋਲ ਇੱਕ ਹੈਗਾ ਇੰਟੈਗਰੇਟਿਡ ਫਾਰਮਿੰਗ ਸਿਸਟਮ ਆ, ਜਿਹਦੇ 'ਚ 2.5 ਏਕੜ ਦੇ ਵਿੱਚ ਹੀ ਫਾਰਮਰ ਪ੍ਰੈਕਟਿਸ ਕਰਕੇ 5 ਤੋਂ 6 ਲੱਖ ਪਰ ਐਨਮ ਜਿਹੜਾ ਨਾ ਕਮਾ ਸਕਦਾ ਵਾ। ਇਸ ਤੋਂ ਇਲਾਵਾ ਸਾਡੇ ਜੈਵਿਕ ਸਰਟੀਫਿਕੇਸ਼ਨ ਆ, ਕਿਹੜੀਆਂ ਕਿਹੜੀਆਂ ਇੰਡੀਆ ਦੇ ਵਿੱਚ ਸਰਟੀਫਾਈ ਕਰਦੀਆਂ ਨੇ, ਫਾਰਮਰ ਨੂੰ ਰਜਿਸਟਰ ਕਰਦੀਆਂ ਨੇ, ਉਹਦੇ ਬਾਰੇ ਅਸੀਂ ਜਾਣਕਾਰੀ ਦਿੰਦੇ ਹਾਂ, ਟ੍ਰੇਨਿੰਗਾਂ ਲਾਉਂਦੇ ਕਿਸਾਨਾਂ ਦੀਆਂ, ਠੀਕ ਹੈ ਜੀ। ਹੋਰ ਜੈਵਿਕ ਜਿਸ ਤਰ੍ਹਾਂ ਕੀਟ ਵਿਗਿਆਨ ਦੇ ਵਿੱਚ ਕੀੜਿਆਂ ਦੀ ਰੋਕਥਾਮ ਕਿਸ ਤਰ੍ਹਾਂ ਜੈਵਿਕ ਢੰਗਾਂ ਨਾਲ ਕਰਨੀ ਆ, ਕੀਟਨਾਸ਼ਕਾਂ ਨਾਲ ਕਰਨੀ ਹੈ ਜਿਹੜੀ ਜੈਵਿਕ ਤਰੀਕੇ ਦੇ ਨਾਲ, ਉਹ ਸਾਰੇ ਅਸੀਂ ਆ ਸਾਰੀਆਂ ਫਸਲਾਂ ਦੇ ਵਿੱਚ ਜਿਹੜੀ ਆਪਣੇ ਸਾਡੀ ਸਿਫਾਰਿਸ਼ ਕੀਤੀ ਹੈ, ਉਹਦੇ ਬਾਰੇ ਅਸੀਂ ਦੱਸਦੇ ਹਾਂ। ਕੁਦਰਤੀ ਤਰੀਕੇ ਨਾਲ ਜਿਹੜੀਆਂ ਜਿਹੜੀਆਂ ਆਪਣੀਆਂ ਫਸਲਾਂ ਵਾ, ਉਹ ਆਪਾਂ ਸਿਫਾਰਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਰੂੜੀ ਦੀ ਖਾਦ ਪਾ ਕੇ, ਵਰਮੀ ਕੰਪੋਸਟ ਜਿਹੜੀ ਹੈ, ਗੰਡੋਇਆਂ ਦੀ ਖਾਦ ਪਾ ਕੇ ਜਾਂ ਮੁਰਗੀਆਂ ਦੀ ਖਾਦ ਪਾ ਕੇ ਜਾਂ ਹੋਰ ਹਰੀ ਖਾਦ ਦੇ ਨਾਲ ਖੇਤ ਨੂੰ ਜਿਹੜਾ ਆਪਣਾ ਨਾਈਟ੍ਰੋਜਨ ਦਾ ਜਿਹੜਾ ਸੋਰਸ ਜਿਹੜਾ ਵਾ ਉਹ ਦੇ ਕੇ ਅਸੀਂ ਕਿਸਾਨਾਂ ਨੂੰ ਜਿਹੜਾ ਵਾ ਉਹਦੇ ਬਾਬਤ ਟ੍ਰੇਨਿੰਗਾਂ ਦਿੰਦੇ ਆ, ਉਹਦੇ ਬਾਰੇ ਦੱਸਦੇ ਆ ਤੇ ਉਹਨਾਂ ਨੂੰ ਨਾਲ ਆਪਾਂ ਜੋੜ ਰਹੇ ਆ ਜੀ। ਬਾਕੀ ਤੁਸੀਂ ਜੇ ਇੱਧਰ ਸਟਾਲ ਤੇ ਦੇਖੋ, ਸਾਡੇ ਆਹ ਜਿੰਨੇ ਵੀ ਸਾਡੇ ਆ ਦੇਖੋ ਗੰਡੋਆ ਖਾਦ ਤਿਆਰ ਕਰਨ ਦੀ ਵਿਧੀ, ਅਸੀਂ ਤਿਆਰ ਵੀ ਕਰਦੇ ਆ, ਅਸੀਂ ਸੇਲ ਵੀ ਕਰਦੇ ਆ ਜੀ, ਠੀਕ ਹੈ ਜੀ। 12 ਰੁਪਏ ਪਰ ਕਿਲੋ ਅਸੀਂ ਪੈਕਟ ਜਿਹੜੇ ਆ ਆਪਣੇ ਡਿਪਾਰਟਮੈਂਟ 'ਚ ਵੇਚਦੇ। ਇਸ ਤੋਂ ਇਲਾਵਾ ਜਿੰਨੇ ਹਰਬਲ ਬੂਟੇ ਬਾਹਰ ਦੇਖ ਰਹੇ ਹੋ ਤੁਸੀਂ ਆ ਸਾਰੇ, ਇਹ ਵੀ ਅਸੀਂ ਸੇਲ ਕਰਦੇ ਹਾਂ ਜੀ। ਸਾਡੇ ਤੁਸੀਂ ਹਰਬਲ ਗਾਰਡਨ, ਹਰਬਲ ਗਾਰਡਨ ਦੇ ਉੱਤੇ ਸਾਰੇ ਬੂਟੇ ਸੇਲ, ਤਕਰੀਬਨ ਸਾਡੇ ਕੋਲ 80-90 ਬੂਟੇ ਆ ਜੀ, ਜਿਹੜੇ ਅਸੀਂ ਸੇਲ ਕਰਦੇ ਆ। ਕਿਸਾਨ ਇਹਨਾਂ ਦਾ ਕਈ ਤਰ੍ਹਾਂ ਦਾ ਜਿਸ ਤਰ੍ਹਾਂ ਫਾਇਦਾ ਲੈ ਸਕਦਾ, ਜਿਹੜੇ ਕੁਛ ਇਸ ਤਰ੍ਹਾਂ ਡਾਇਬਟੀਜ਼ ਦੇ ਪੇਸ਼ੈਂਟ ਆ, ਗੁੜਮਾਰ ਹੈਗਾ ਜੀ, ਗੁੜਮਾਰ ਦਾ ਪੱਤਾ ਲੈ ਕੇ ਕੋਈ ਆਪਣੇ ਜਿਹੜਾ ਸ਼ੂਗਰ ਦਾ ਜਿਹੜਾ ਪੇਸ਼ੈਂਟ ਉਹ ਲੈ ਸਕਦਾ, ਇਨਸੂਲਿਨ ਹੈਗਾ ਵਾ, ਠੀਕ ਆ ਜੀ। ਇਸ ਤਰ੍ਹਾਂ ਹੋਰ ਸਾਡੇ ਕੋਲ ਜਿਹੜਾ ਲੈਮਨ ਗ੍ਰਾਸ ਆ, ਹੋਰ ਆ, ਤੁਹਾਨੂੰ ਪਤਾ ਹੀ ਮੋਸਕੀਟੋ ਮੈਟ ਦੇ ਵਿੱਚ ਐਜ ਏ ਰੈਪਲੈਂਟ ਯੂਜ਼ ਹੁੰਦੇ ਆ। ਆਇਲ ਦਾ ਸਾਡੇ ਐਸੈਂਸ਼ੀਅਲ ਆਇਲ ਜਿਹੜੇ ਆ ਕੱਢੇ ਹੋਏ, ਅਰਕ ਕੱਢੇ ਹੋਏ ਇਹਨਾਂ ਦੇ।
ਇਹ ਆਇਲ ਕਿੱਥੇ ਯੂਜ਼ ਹੁੰਦੇ ਆ?
ਇਹ ਆਇਲ ਜਿਹੜੇ ਆ ਨਾ, ਬੇਸਿਕਲੀ ਕਾਸਮੈਟਿਕਸ ਤਿਆਰ ਕਰਨ ਵਾਸਤੇ, ਦਵਾਈਆਂ ਤਿਆਰ ਕਰਨ ਵਾਸਤੇ ਜਾਂ ਪਰਫਿਊਮ ਤਿਆਰ ਕਰਨ ਵਾਸਤੇ ਇਹ ਯੂਜ਼ ਕਰਦੇ ਆ। ਇਸ ਤੋਂ ਹਾਂਜੀ।
ਬੇਸ ਮਟੀਰੀਅਲ ਹੈ? ਬੇਸ ਮਟੀਰੀਅਲ ਕਹਿ ਸਕਦੇ?
ਹਾਂ, ਬੇਸ ਮਟੀਰੀਅਲ ਹੈ ਉਹਨਾਂ ਦਾ, ਠੀਕ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਸਾਰੇ ਆ ਸੈਲਰੀ ਮਿੰਟ ਦਾ ਹੈਗਾ, ਲੈਮਨ ਗ੍ਰਾਸ ਦਾ ਹੈਗਾ, ਪਿਪਰਾ ਮਿੰਟ ਦਾ ਹੈਗਾ। ਇਹ ਸਾਰੇ ਅਸੀਂ ਜਿਹੜੇ ਤਿਆਰ ਕੀਤੇ ਆ, ਸਾਡੇ ਕੋਲ ਪ੍ਰੋਸੈਸਿੰਗ ਯੂਨਿਟ ਲੱਗਾ ਹੋਇਆ ਡਿਪਾਰਟਮੈਂਟ, ਜਿਹਦੇ ਆਪਾਂ ਤਿਆਰ ਕਰਦੇ ਹਾਂ, ਠੀਕ ਹੈ ਜੀ। ਇਸ ਤੋਂ ਇਲਾਵਾ ਅਸੀਂ ਜਿਹੜਾ ਆ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਸੀਡ ਵਗੈਰਾ ਹੋ ਗਿਆ, ਹਲਦੀ ਹੋ ਗਈ ਹੈ, ਸੌਂਫ ਹੋ ਗਿਆ, ਸੋਏ ਹੋ ਗਏ, ਇਹ ਵੀ ਸਾਰੇ ਅਸੀਂ ਆਪਾਂ ਜਿਹੜੇ ਨਾ ਉਹ ਤਿਆਰ ਕਰਦੇ ਹਾਂ ਜੀ। ਫਾਰਮਰ ਸਾਡੇ ਕੋਲ ਲੈ ਕੇ ਕਰ ਸਕਦਾ।
ਸਰ, ਜਿਹੜਾ ਇਹ ਆਇਲ ਹੈ, ਇਹਦੇ ਵਿੱਚ ਕੋਈ ਆਪਾਂ ਖਾਣ ਲਈ ਵੀ ਯੂਜ਼ ਕਰ ਸਕਦੇ ਹਾਂ?
ਨਹੀਂ, ਖਾਣ ਵਾਸਤੇ ਨਹੀਂ, ਬੇਸਿਕਲੀ ਇਹ ਮੈਡੀਸਿਨਲ ਆ।
ਮੈਡੀਸਨ।
ਹਾਂ, ਹਰਬਲ ਜਿਹੜੇ ਐਰੋਮੈਟਿਕ ਐਂਡ ਜਿਹੜਾ ਮੈਡੀਸਨਲ ਜਿਹੜਾ ਇਹਦਾ ਯੂਜ਼ ਹੁੰਦਾ ਵਾ ਜੀ ਬੇਸਿਕਲੀ। ਤੇ ਬਾਕੀ ਫਾਰਮਰ ਆਪਣੇ ਲੈਵਲ ਤੇ ਪ੍ਰੋਸੈਸਿੰਗ ਕਰ ਸਕਦਾ, ਆਪਣੇ ਲੈਵਲ ਤੇ ਤਿਆਰ ਕਰਦਾ। ਹਲਦੀ ਦੀ ਕਾਸ਼ਤ ਸਾਡੇ ਕੋਲ ਬੜੇ ਫਾਰਮਰ ਆਉਂਦੇ ਨੇ ਜੀ, ਹਲਦੀ ਦੀ ਕਾਸ਼ਤ ਅਸੀਂ ਤਿਆਰ ਕਰਦੇ ਹਾਂ, ਸੇਲ ਵੀ ਕਰਦੇ ਹਾਂ ਅਸੀਂ ਜੀ, ਤਿਆਰ ਕਰਕੇ ਸਾਬਤ ਵੀ ਵੇਚਦੇ ਹਾਂ ਤੇ ਅਸੀਂ ਪ੍ਰੋਸੈਸ ਕਰਕੇ ਜਿਹੜੀ ਉਹ ਵੀ ਵੇਚਦੇ ਹਾਂ। ਤੇ ਫਾਰਮਰ ਵੀ ਸਾਡੇ ਨਾਲ ਕਾਫੀ ਜੁੜੇ ਆ, ਜਿਹੜੇ ਕਿ ਹਲਦੀ ਜਿਹੜੀ ਲਗਾ ਕੇ ਬਹੁਤ ਮੁਨਾਫਾ ਕਮਾ ਰਹੇ ਆ ਫਾਰਮਰ ਸਾਡਾ।
ਅੱਛਾ ਜੀ। ਸਰ, ਇਸ ਸਾਲ ਦਾ ਕਿਵੇਂ ਐਕਸਪੀਰੀਅੰਸ ਜਾ ਰਿਹਾ ਹੈ?
ਇਸ ਸਾਲ ਦਾ ਦੇਖੋ ਐਕਸਪੀਰੀਅੰਸ ਤੇ ਠੀਕ ਹੈ ਜੀ, ਕੋਈ ਸਾਡੇ ਵਾਸਤੇ ਤਾਂ ਆਪਣੇ ਫਾਰਮਰ ਜਿਹੜੇ ਆ, ਪਰ ਪਿਛਲੇ ਸਾਲ ਨਾਲ ਥੋੜਾ ਮੇਲੇ 'ਚ ਥੋੜਾ ਰਸ਼ ਘੱਟ ਆ ਜੀ। ਹੋ ਸਕਦਾ ਵੀ ਜਿਸ ਤਰ੍ਹਾਂ ਹੜ੍ਹ ਪ੍ਰਭਾਵਿਤ ਏਰੀਏ ਕਰਕੇ ਜਾਂ ਉਧਰ ਕਰਕੇ ਰੁਝਾਨ ਫਾਰਮਰ ਦਾ ਜ਼ਿਆਦਾ ਉਧਰ, ਇਸ ਕਰਕੇ ਪਿਛਲੇ ਸਾਲ ਨਾਲੋਂ ਥੋੜਾ ਜਿਹਾ ਫਰਕ ਹੈਗਾ, ਫਾਰਮਰ ਘੱਟ ਆ, ਫਰਕ ਆ, ਹਾਂਜੀ।
ਸਰ, ਉਹਦਾ ਓਵਰਆਲ ਦੇਖਿਆ ਜਾਵੇ, ਕਿਸਾਨ ਭਰਾ ਆ ਰਹੇ, ਖੁਸ਼ੀ ਮਿਲ ਰਹੀ ਉਹਨਾਂ ਨੂੰ?
ਨਹੀਂ, ਕਿਸਾਨ ਤਾਂ ਹਰ ਵਾਰੀ ਕੋਈ ਨਵੀਂ ਚੀਜ਼, ਨਵਾਂ ਬੀਜ ਵੈਰਾਈਟੀਆਂ ਦਾ ਹੈ ਨਾ, ਤੇ ਨਵੇਂ ਕੋਈ ਬੂਟੇ ਉਹਨਾਂ ਨੂੰ ਮਿਲ ਜਾਣ, ਨਵੀਂ ਮਸ਼ੀਨਰੀ ਮਿਲ ਜਾਂਦੀ ਆ। ਫਾਰਮਰ ਤੇ ਉਤਸ਼ਾਹ ਦੇ ਨਾਲ ਆਉਂਦਾ ਵੀ ਕੋਈ ਨਾ ਕੋਈ ਨਵਾਂ ਉਹਨਾਂ ਨੂੰ ਸਿੱਖਣ ਨੂੰ ਮਿਲਦਾ, ਕੋਈ ਖਰੀਦਣ ਨੂੰ ਮਿਲਦਾ ਵਾ। ਤੇ ਇਸ ਕਰਕੇ ਫਾਰਮਰ ਦਾ ਹੀ ਮੇਲਾ ਹੀ ਫਾਰਮਰ ਦਾ, ਕਿਸਾਨਾਂ ਦਾ ਮੇਲਾ। ਹਾਂਜੀ।
ਓਕੇ ਜੀ, thank you sir.